ਜਿਹੜੇ ਐਵੇਂ ਲਾਰੇ ਲਾਈ ਜਾਂਦੇ ਆ, ਇਹ ਆਪਣੇ ਕਾਂਗਰਸ, ਅਕਾਲੀ, ਦੂਜੇ ਤੀਜੇ, ਇਹਨਾਂ ਨਹੀਂ ਕੁਝ ਵੀ ਕਰਨਾ ਜੀ। ਇਹਨਾਂ ਨੂੰ ਤੇ ਸਾਰਿਆਂ ਨੂੰ ਵੇਖ ਲਿਆ ਜੀ।
ਲੀਡਰ ਤੇ ਚੋਣਾਂ ਵੇਲੇ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਕਿ ਨਸ਼ਾ ਜੜ੍ਹ ਤੋਂ ਪੁੱਟ ਕੇ ਦੂਜੇ ਪਾਸੇ ਰੱਖ ਦੇਵਾਂਗੇ, ਤੇ ਤੁਹਾਨੂੰ ਤੁਹਾਡੀ ਸਪੋਰਟ ਕਿਉਂ ਨਹੀਂ ਕੀਤੀ ਗਈ ਫਿਰ?
ਇਹ ਭਾਈ ਝੂਠ ਮਾਰਦੇ, ਇਹ ਸਿੱਧਾ ਝੂਠ ਮਾਰਦੇ ਆ ਜੀ। ਐਵੇਂ ਤੇ ਯਾਨੀਆਂ ਠੋਕੀ ਜਾਂਦੇ ਆ, ਅਸੀਂ ਐ ਕਰ ਦਾਂਗੇ, ਜਿਉਂ ਕਰ ਦਾਂਗੇ, ਬਾਅਦ ਚ ਨਹੀਂ ਦਿੰਦੇ।
ਪਾਲ ਸਿੰਘ ਬਾਰੇ ਇਹ ਕਿਹਾ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਚੋਣ ਪ੍ਰਚਾਰ ਹੈ ਉਹਦੇ ਬਾਬਤ ਲੋਕਾਂ ਨੂੰ ਗਲਤ ਗਾਈਡ ਕੀਤਾ ਜਾ ਰਿਹਾ ਕਿ ਜੇ ਅੰਮ੍ਰਿਤਪਾਲ ਸਿੰਘ ਸੱਤਾਧਾਰੀ ਹੋ ਜਾਂਦੇ ਨੇ, ਸੱਤਾ ਦੇ ਵਿੱਚ ਆ ਜਾਂਦੇ, ਜਿੱਤ ਜਾਂਦੇ ਆ, ਤੇ ਉਹ ਜਿਹੜਾ ਇਲਾਕੇ ਦੀ ਰੂਪਰੇਖਾ ਤਬਦੀਲ ਕਰ ਦੇਣਗੇ। ਇਸ ਤਰ੍ਹਾਂ ਦੀਆਂ ਵੀ ਕੋਈ ਚੀਜ਼ਾਂ ਕਹੀਆਂ ਜਾ ਰਹੀਆਂ ਕੁਝ ਲੋਕਾਂ ਵੱਲੋਂ।
ਕੁਝ ਲੋਕਾਂ ਵੱਲੋਂ ਅਫਵਾਹ ਉਡਾਈ ਗਈ ਆ ਵੀ ਇਹ ਭਾਂਡੇ ਅਲੱਗ ਕਰ ਦੇਣਗੇ, ਜਿਵੇਂ ਕਿ ਜਾਤ ਪ੍ਰਤੀ। ਪਰ ਸਾਨੂੰ ਨਹੀਂ ਲੱਗਦਾ ਕਿ ਇਹ ਚੀਜ਼ ਹੋ ਜੂਗੀ। ਜੇ ਇਹ ਚੀਜ਼ ਹੁੰਦੀ ਤੇ ਅਸੀਂ ਇਕੱਠੇ ਨਹੀਂ ਹੋਣਾ। ਮੈਂ ਭਾਈ ਸਾਹਿਬ ਦੇ ਨਾਲ ਆ, ਬਾਹਰ ਲਿਆਉਣਾ ਉਹਨਾਂ ਨੂੰ, ਤੇ ਮੈਨੂੰ ਇਹ ਯਕੀਨ ਹੈ ਕਿ ਭਾਈ ਸਾਹਿਬ ਮੇਰਾ ਨਸ਼ਾ ਵੀ ਛਡਾਉਣਗੇ। ਮੇਰੇ ਬੱਚਾ ਜਿਹੜਾ ਮੇਰਾ 2 ਸਾਲ ਦਾ ਬੱਚਾ ਹੈ, ਮੈਂ ਚਲੋ ਮੈਂ ਤੇ ਮਰਿਆ ਮਰਿਆ, ਪਰ ਮੈਂ ਨਹੀਂ ਚਾਹੁੰਦਾ ਕਿ ਉਹ ਮਰੇ। ਜੇ ਤੇ ਕੋਈ ਵੀ ਪੈਸੇ ਦਿੰਦਾ ਹੈ ਨਾ ਤੇ ਲੈ ਲਓ, ਜੇਬ 'ਚ ਪਾ ਲਓ, ਪਰ ਕਰੋ ਆਪਦੇ ਮਨ ਦੀ, ਹੈਨਾ। ਭਾਈ ਸਾਹਿਬ ਨੂੰ ਵੋਟਾਂ ਜ਼ਰੂਰ ਪਾਓ, ਕਰੋ ਆਪਦੇ ਮਨ ਦੀ। ਜਿਹੜੇ ਪੈਸੇ ਆ ਉਹ ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ 'ਚ ਆ। ਪੈਸੇ ਵੀ ਆਪਣੇ ਹੀ ਆ, ਆਪਣੀ ਜੇਬ 'ਚ ਜਾਂਦੇ, ਆਪਣਾ ਟੈਕਸ ਬਚਾ ਕੇ ਪੈਸੇ ਦੇਂਦੇ, ਕਿਹੜੇ ਆਪਦੀ ਜੇਬ 'ਚੋਂ ਦਿੰਦਾ ਆ? ਜੇ ਕਮੇਟੀ ਬਣਦੀ ਆ ਤੇ ਲੋਕਾਂ ਨੂੰ ਲਾਹਨਤਾਂ ਵਿਚਾਰਿਆਂ ਨੂੰ ਪੈਂਦੀਆਂ ਅਗੋਂ, ਹੈਂ। ਨਾ ਤੇ ਕੋਈ ਥਾਣੇ ਵਾਲਾ ਸੁਣਦਾ, ਨਾ ਕੋਈ ਲੈਣਾ ਨਾ ਕੋਈ ਦੇਣਾ। ਜੇ ਕੋਈ ਫੜ ਕੇ ਫੜਾਉਂਦੇ ਕਮੇਟੀ ਵਾਲੇ ਤੇ ਪੁਲਿਸ ਵਾਲੇ ਛੱਡ ਦਿੰਦੇ ਆ।
ਖਡੂਰ ਸਾਹਿਬ ਹਲਕੇ ਦੇ ਸਭਰਾ ਪਿੰਡ ਦੇ ਵਿੱਚ ਮੌਜੂਦ ਆ। ਕੁਝ ਅਜਿਹੇ ਨੌਜਵਾਨ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕੀ ਸੋਚਦੇ ਨੇ, ਕਿਸ ਤਰੀਕੇ ਦੀ ਗਰਾਊਂਡ ਤੇ ਲਹਿਰ ਨਜ਼ਰ ਆਉਂਦੀ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸਤਨਾਮ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਸਭਰਾ ਜੀ।
ਅੰਮ੍ਰਿਤਪਾਲ ਸਿੰਘ ਦਾ ਇਲਾਕੇ ਦੇ ਵਿੱਚ ਚੋਣ ਪ੍ਰਚਾਰ ਨਜ਼ਰ ਆ ਰਿਹਾ ਹੈ, ਤਾਂ ਇੱਕ ਵੱਡੀ ਲਹਿਰ ਵੀ ਭਖਦੀ ਨਜ਼ਰ ਆ ਰਹੀ ਹੈ। ਕੀ ਸੋਚਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰਨ ਨੂੰ ਲੈ ਕੇ?
ਮੈਂ ਜੀ ਮੇਰਾ ਮਜਬੀ ਸਿੰਘ ਆ ਜੀ ਮੈਂ, ਤੇ ਮੈਂ ਭਾਈ ਸਾਹਿਬ ਨੂੰ ਬਾਹਰ ਲਿਆਉਣਾ ਚਾਹੁੰਦਾ ਇਸ ਕਰਕੇ ਜੀ ਕਿ ਮੈਂ ਖੁਦ ਬਹੁਤ ਨਸ਼ਾ ਕਰਦਾ ਸੀ ਤੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਆਉਣ ਵਾਲੇ ਬੱਚੇ ਜਿਹੜੇ ਉਹ ਨਸ਼ਾ ਕਰਨ। ਇਸ ਕਰਕੇ ਮੈਂ ਚਾਹੁੰਦਾ ਵੀ ਭਾਈ ਸਾਹਿਬ ਬਾਹਰ ਆਉਣ ਤੇ ਜਿਹੜਾ ਨਸ਼ਾ ਹੈ ਉਹ ਬੰਦ ਹੋ ਜੇ। ਤੇ ਬਹੁਤ ਬਹੁਤ ਭਾਈ ਸਾਹਿਬ ਦਾ ਧੰਨਵਾਦ ਹੋਊਗੀ ਬਾਹਰ ਆਣ ਕੇ ਨਸ਼ਾ ਬੰਦ ਕਰਨ। ਬਾਕੀ ਜਿਹੜੇ ਐਵੇਂ ਲਾਰੇ ਲਾਈ ਜਾਂਦੇ ਆ, ਇਹ ਆਪਣੇ ਕਾਂਗਰਸ, ਅਕਾਲੀ, ਦੂਜੇ ਤੀਜੇ, ਇਹਨਾਂ ਨਹੀਂ ਕੁਝ ਵੀ ਕਰਨਾ ਜੀ। ਇਹਨਾਂ ਨੂੰ ਤੇ ਸਾਰਿਆਂ ਨੂੰ ਵੇਖ ਲਿਆ ਜੀ। ਇਹ ਕਰਕੇ ਹੁਣ ਬੇਨਤੀ ਆ ਵੀ ਭਾਈ ਸਾਹਿਬ ਬਾਹਰ ਆਉਣ ਤੇ ਵੱਧ ਚੜ੍ਹ ਕੇ ਆਪਾਂ ਸਾਰੇ ਵੋਟਾਂ ਪਾਈਏ ਭਾਈ ਸਾਹਿਬ ਨੂੰ। ਰੰਗਰੇਟ ਨੂੰ ਵੀ ਬੇਨਤੀ ਆ ਵੀ ਜਿੰਨੇ ਵੀ ਰੰਗਰੇਟ ਵਾਲੇ ਆ, ਬਾਬੇ ਜੀਵਨ ਸਿੰਘ ਨੂੰ ਪਿਆਰ ਕਰਦੇ ਆ, ਉਹ ਸਾਰਿਆਂ ਨੂੰ ਬੇਨਤੀ ਆ ਵੀ ਇਹ ਭਾਈ ਸਾਹਿਬ ਨੂੰ ਵੋਟਾਂ ਪਾਈਏ, ਕਿਉਂਕਿ ਭਾਈ ਸਾਹਿਬ ਬਾਹਰ ਆਉਣ।
ਕਿੰਨੇ ਕੁ ਚਿਰ ਤੋਂ ਨਸ਼ਾ ਕਰਦੇ ਹੋ ਤੁਸੀਂ?
ਮੈਨੂੰ ਵੀਰ ਜੀ 8 ਸਾਲ ਹੋ ਗਏ ਜੀ।
ਕਿਹੜਾ ਕਿਹੜਾ ਨਸ਼ਾ ਕਰਦੇ ਹੋ?
ਮੈਂ ਜੀ ਵੀਰ ਜੀ ਹੈਰੋਇਨ ਪੀਣਾ ਹੈ ਜੀ, ਗੋਲੀ ਗੱਟਾ ਜਾਂ ਕੁਝ ਵੀ ਟੀਕੇ ਵੀ ਲਾਉਣਾ ਹੈ ਜੀ। ਮੇਰਾ ਇਸੇ ਕਰਕੇ ਆਪਰੇਸ਼ਨ ਹੋਇਆ, 14-15 ਲੱਖ ਰੁਪਈਆ ਲੱਗਾ ਮੇਰੇ ਤੇ।
ਇੰਨੇ ਪੈਸੇ ਲੱਗੇ, ਇੰਨੇ ਪੈਸੇ ਦਾ ਨਸ਼ਾ ਪੀ ਚੁੱਕੇ ਹੋ ਤੇ ਅਜੇ ਤੱਕ ਕਿਸੇ ਨੇ ਤੁਹਾਨੂੰ ਨਸ਼ੇ ਤੋਂ ਮੋੜ ਕੇ ਦੂਜੇ ਪਾਸੇ ਨਹੀਂ ਲੈ ਕੇ ਜਾਂਦਾ ਕਿ ਨਸ਼ਾ ਨਹੀਂ ਕਰਨਾ?
ਨਹੀਂ ਜੀ, ਕਿਸੇ ਨੇ ਨਹੀਂ ਕਿਹਾ। ਮਾਂ ਪਿਓ ਤੋਂ ਬਗੈਰ ਜਾਂ ਪਿੰਡ ਦੇ ਜਿਹੜੇ ਮਤਲਬ ਕਿ ਸੱਜਣ ਬੇਲੀ ਆ, ਉਹਨਾਂ ਹੀ ਕਿਹਾ।
ਕੋਈ ਇਹ ਨਹੀਂ ਕਿ ਕੋਈ ਸਰਕਾਰਾਂ ਨੇ ਨਹੀਂ ਕਿਹਾ ਕਦੀ ਵੀ ਯਾਰ ਆਓ ਤੁਹਾਡਾ ਤਾਂ ਇਲਾਜ ਕਰਾ ਦਈਏ।
ਲੀਡਰ ਤੇ ਚੋਣਾਂ ਵੇਲੇ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਕਿ ਨਸ਼ਾ ਜੜ੍ਹ ਤੋਂ ਪੁੱਟ ਕੇ ਦੂਜੇ ਪਾਸੇ ਰੱਖ ਦੇਵਾਂਗੇ, ਤੇ ਤੁਹਾਨੂੰ ਤੁਹਾਡੀ ਸਪੋਰਟ ਕਿਉਂ ਨਹੀਂ ਕੀਤੀ ਗਈ ਫਿਰ?
ਇਹ ਭਾਈ ਝੂਠ ਮਾਰਦੇ, ਇਹ ਸਿੱਧਾ ਝੂਠ ਮਾਰਦੇ ਆ ਜੀ। ਐਵੇਂ ਤੇ ਯਾਮੀਆਂ ਠੋਕੀ ਜਾਂਦੇ ਆ, ਅਸੀਂ ਐ ਕਰ ਦਾਂਗੇ, ਜਿਉਂ ਕਰ ਦਾਂਗੇ, ਬਾਅਦ ਚ ਨਹੀਂ ਦਿੰਦੇ। ਹੁਣ ਦਿਖਣਾ ਇਹਨਾਂ ਬਸ, ਮੁੜ ਕੇ ਨਹੀਂ ਦੇਣਾ। ਇਸੇ ਕਰਕੇ ਭਾਈ ਸਾਹਿਬ ਨੂੰ ਅਸੀਂ ਬਾਹਰ ਲਿਆਉਣ ਲੱਗੇ ਆ ਜੀ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਮੀਦ ਹੈਗੀ ਕਿ ਤੁਹਾਨੂੰ ਨਸ਼ਾ ਛੁਡਾ ਦੇਣਗੇ?
ਜ਼ਰੂਰ ਜੀ, ਹੈਗੀ ਆ ਜੀ, ਹੈਗੀ ਆ। ਉਹ ਤੇ ਪਹਿਲੋਂ ਵੀ ਇਹ ਕੰਮ ਕਰਦਾ ਸੀ ਜੀ। ਉਹਨਾਂ ਬਹੁਤ ਬੰਦਿਆਂ ਨੂੰ ਛੁਡਵਾਇਆ ਤੇ ਬਹੁਤ ਬੰਦੇ ਉਹਨਾਂ ਦੇ ਨਾਲ ਇਸੇ ਚੱਕਰ 'ਚ ਤੁਰੇ ਸੀ। ਇਹਨਾਂ ਬਾਅਦ ਦੇ ਵਿੱਚ ਜਦੋਂ ਪਤਾ ਲੱਗ ਗਿਆ ਵੀ ਸਾਡੀ ਕਮਾਈ ਖਤਮ ਹੋ ਜਾਣੀ ਆ, ਤੇ ਉਹਨਾਂ ਅੰਦਰ ਸੁੱਟਤਾ ਉਹਨਾਂ ਨੂੰ।
ਜੇ ਤੁਹਾਡੇ ਪਾਸੇ ਦੀ, ਤੁਹਾਡੇ ਇਲਾਕੇ ਦੀ ਗੱਲ ਕੀਤੀ ਜਾਵੇ ਤੇ ਉੱਥੇ ਕਿਹਾ ਜਾਂਦਾ ਕਿ ਬੀਜੇਪੀ ਦਾ ਬਹੁਤ ਵੱਡਾ ਇਫੈਕਟ ਨਜ਼ਰ ਆਉਂਦਾ ਹੈ, ਬੀਜੇਪੀ ਦਾ ਪ੍ਰਭਾਵ ਹੈ ਤੇ ਬੀਜੇਪੀ ਨੂੰ ਵੀ ਵੋਟਾਂ ਪਾਉਣਗੇ।
ਭਾਈ ਕਹਿਣ ਦੀਆਂ ਗੱਲਾਂ ਜੀ, ਕਿਸੇ ਨੇ ਨਹੀਂ ਪਾਉਣੀ ਵੋਟ। ਬਾਕੀ ਐਵੇਂ ਆ ਕਿ ਲੋਕੀ ਕਹੀ ਜਾਂਦੇ ਬੀਜੇਪੀ ਬੀਜੇਪੀ, ਕਿਸੇ ਨੇ ਨਹੀਂ ਪਾਉਣੀ। ਐ ਟਾਈਮ ਤੁਸੀਂ ਵੇਖ ਲਓ ਇਕੱਠ ਕਿਹਦਾ ਹੈ? ਭਾਈ ਸਾਹਿਬ ਦਾ ਇਕੱਠ ਆ ਤੇ ਭਾਈ ਸਾਹਿਬ ਨੂੰ ਵੋਟਾਂ ਪੈਣੀਆਂ। ਬੱਲੇ ਬੱਲੇ ਕਰਾ ਦਿਆਂਗੇ ਐਤਕੀ, ਐਨ ਕਰੀ ਸਭ ਕਰਾ ਦਿਆਂਗੇ। ਸਤਿ ਸ੍ਰੀ ਅਕਾਲ।
ਭਾਈ ਅੰਮ੍ਰਿਤਪਾਲ ਸਿੰਘ ਬਾਰੇ ਇਹ ਕਿਹਾ ਜਾ ਰਿਹਾ ਕਿ ਉਹਨਾਂ ਦਾ ਜਿਹੜਾ ਚੋਣ ਪ੍ਰਚਾਰ ਹੈ ਉਹਦੇ ਬਾਬਤ ਲੋਕਾਂ ਨੂੰ ਗਲਤ ਗਾਈਡ ਕੀਤਾ ਜਾ ਰਿਹਾ ਕਿ ਜੇ ਅੰਮ੍ਰਿਤਪਾਲ ਸਿੰਘ ਸੱਤਾਧਾਰੀ ਹੋ ਜਾਂਦੇ ਨੇ, ਸੱਤਾ ਦੇ ਵਿੱਚ ਆ ਜਾਂਦੇ, ਜਿੱਤ ਜਾਂਦੇ ਆ, ਤੇ ਉਹ ਜਿਹੜਾ ਇਲਾਕੇ ਦੀ ਰੂਪਰੇਖਾ ਤਬਦੀਲ ਕਰ ਦੇਣਗੇ। ਇਸ ਤਰ੍ਹਾਂ ਦੀਆਂ ਵੀ ਕੋਈ ਚੀਜ਼ਾਂ ਕਹੀਆਂ ਜਾ ਰਹੀਆਂ ਕੁਝ ਲੋਕਾਂ ਵੱਲੋਂ।
ਕੁਝ ਲੋਕਾਂ ਵੱਲੋਂ ਅਫਵਾਹ ਉਡਾਈ ਗਈ ਆ ਵੀ ਇਹ ਭਾਂਡੇ ਅਲੱਗ ਕਰ ਦੇਣਗੇ, ਜਿਵੇਂ ਕਿ ਜਾਤ ਪ੍ਰਤੀ। ਪਰ ਸਾਨੂੰ ਨਹੀਂ ਲੱਗਦਾ ਕਿ ਇਹ ਚੀਜ਼ ਹੋ ਜੂਗੀ। ਜੇ ਇਹ ਚੀਜ਼ ਹੁੰਦੀ ਤੇ ਅਸੀਂ ਇਕੱਠੇ ਨਹੀਂ ਹੋਣਾ ਸੀ। ਅਸੀਂ ਤੇ ਇਕੱਠੇ ਸਾਰੇ ਤੁਰੇ ਫਿਰਦੇ ਆ, ਅਸੀਂ ਤੇ ਇੱਕ ਦੂਜੇ ਨਾਲ ਸਾਰੇ ਇਕੱਠੇ ਰਲ ਮਿਲ ਕੇ ਚੱਲ ਰਹੇ ਆ। ਬਾਕੀ ਇਹ ਅਫਵਾਹ ਉਡਾਈ ਆ ਕਿ ਲੋਕ ਇਹਦੇ ਮਗਰ ਨਾ ਤੁਰਨ ਤੇ ਬਸ, ਹੋਰ ਕੋਈ ਗੱਲ ਨਹੀਂ।
ਤੁਹਾਨੂੰ ਵੀ ਕਿਹਾ ਗਿਆ?
ਨਹੀਂ, ਮੈਂ ਮਤਲਬ ਕਿ ਲੋਕਾਂ ਤੋਂ ਸੁਣਿਆ ਸੀ ਕਿ ਮੈਂ ਉੜਦੀ ਉੜਦੀ ਖਬਰ ਸੁਣੀ, ਚਲੋ ਸਾਡੇ ਲਾਗੇ ਵੀ ਗੱਲਾਂ ਹੋਈਆਂ ਸੀ ਤੇ ਮੈਂ ਵੇਖਿਆ ਹੀ ਇਹ ਵੀ ਮਤਲਬ ਕਿ ਗਲਤ ਗਾਈਡ ਕਰਦਾ ਆ, ਜਿੱਦਾਂ ਵੀ ਮਤਲਬ ਕਿ ਕੋਈ ਵੀ ਅਫਵਾਹ ਉਡਾ ਦਿੰਦੇ ਆ, ਇਦਾਂ ਨਹੀਂ ਚਾਹੀਦਾ। ਇਹ ਵਿਰੋਧੀ ਧਿਰਾਂ ਹੀ ਆ।
ਨਹੀਂ, ਉਹਨਾਂ ਨੂੰ ਕੋਈ ਜਿਹੜਾ ਕੋਈ ਕਿਸੇ ਨੇ ਪੇਡ ਕੀਤਾ ਹੋਇਆ, ਕੋਈ ਪੈਸੇ ਦੇ ਰਿਹਾ, ਜਿਹੜਾ ਸ਼ਖਸ ਇਹ ਪ੍ਰਚਾਰ ਕਰ ਰਿਹਾ, ਉਹਨਾਂ ਨੂੰ ਕਿਸੇ ਨੇ ਖਰੀਦਿਆ ਹੋਇਆ ਜਿਹੜਾ ਇਹ ਪ੍ਰਚਾਰ ਕਰ ਰਿਹਾ ਜਿਨ੍ਹਾਂ ਦੇ ਵੱਲੋਂ?
ਇਹ ਜੀ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਕਈ ਬੰਦੇ ਐਵੇਂ ਵੀ ਕਹਿ ਦਿੰਦੇ ਆ ਵੀ ਮੰਨ ਲਓ ਹੁਣ ਮੈਂ ਭਾਈ ਸਾਹਿਬ ਦੇ ਨਾਲ ਆ, ਮੈਨੂੰ ਕਿਸੇ ਦਾ ਪਤਾ ਨਹੀਂ, ਰੰਗਰੇਟ ਆ ਮੈਂ ਭਾਈ ਸਾਹਿਬ ਦੇ ਨਾਲ ਆ, ਬਾਹਰ ਲਿਆਉਣਾ ਉਹਨਾਂ ਨੂੰ ਤੇ ਮੈਨੂੰ ਇਹ ਯਕੀਨ ਆ ਕਿ ਭਾਈ ਸਾਹਿਬ ਮੇਰਾ ਨਸ਼ਾ ਵੀ ਛਡਾਉਣਗੇ। ਮੇਰੇ ਬੱਚਾ ਜਿਹੜਾ ਮੇਰਾ 2 ਸਾਲ ਦਾ ਬੱਚਾ ਹੈ, ਮੈਂ ਚਲੋ ਮੈਂ ਤੇ ਮਰਿਆ ਮਰਿਆ, ਪਰ ਮੈਂ ਨਹੀਂ ਚਾਹੁੰਦਾ ਕਿ ਉਹ ਮਰੇ। ਨਸ਼ੇ ਵਾਲਾ ਬੰਦਾ ਮਰਿਆ ਹੁੰਦਾ, ਮਾਂ ਪਿਓ ਵੀ ਉਹਦਾ ਮਰਿਆ ਹੁੰਦਾ, ਸਭ ਕੁਝ ਮਰਿਆ ਹੁੰਦਾ ਉਹਦਾ, ਜ਼ਮੀਰ ਵੀ।
ਤੁਹਾਡਾ ਪਰਿਵਾਰ ਵੀ ਸੋਚਦਾ ਹੈ ਕਿ ਜਿਹੜਾ ਨੌਜਵਾਨ ਮਾਵਾਂ ਦੇ ਪੁੱਤਾਂ ਦੇ, ਭੈਣਾਂ ਦੇ, ਵੀਰਾਂ ਨੂੰ ਨਸ਼ਾ ਛਡਾਉਂਦਾ ਹੈ ਤਾਂ ਉਸ ਨੌਜਵਾਨ ਨੂੰ ਬਾਹਰ ਲਿਆ ਕੇ ਜਿਤਾਉਣਾ ਚਾਹੀਦਾ, ਉਹਨੂੰ ਵੋਟ ਪਾਉਣੀ ਚਾਹੀਦੀ ਹੈ। ਸਮਝਦੇ ਆ ਤੁਹਾਡੇ ਮਾਤਾ ਪਿਤਾ ਵੀ?
ਜੀ ਸਮਝਦੇ ਆ ਜੀ, ਮੇਰੇ ਤਾਇਆ ਜੀ ਸਮਝਦੇ ਆ। ਮੇਰੇ ਤਾਇਆ ਜੀ ਆਏ ਸੀ, ਉਹ ਵੀ ਨਾਲ ਹੀ ਤੇ ਮੇਰੇ ਮਾਪਿਓ ਵੀ ਇਹ ਗੱਲ ਚਾਹੁੰਦੇ ਆ ਕਿ ਉਹਨਾਂ ਨੂੰ ਵੋਟ ਪਾਉਣੀ ਆ।
ਜਦੋਂ ਵੋਟਾਂ ਦੇ ਦਿਨ ਹੁੰਦੇ ਤੇ ਨਸ਼ੇ ਵਰਤਾਏ ਜਾਂਦੇ ਆ, ਪੈਸੇ ਵੰਡੇ ਜਾਂਦੇ ਆ, ਤੇ ਕੀ ਲੱਗਦਾ ਕਿ ਲੋਕ ਕਿਹੜੇ ਪਾਸੇ ਜਾਣਗੇ? ਪੈਸੇ ਲੈਣਗੇ, ਨਸ਼ਾ ਪੀਣਗੇ ਜਾਂ ਦੂਜੇ ਪਾਸੇ ਨਿਰਸਵਾਰਥ ਹੋ ਕੇ ਵੋਟ ਅੰਮ੍ਰਿਤਪਾਲ ਸਿੰਘ ਨੂੰ ਪਾਉਣਗੇ?
ਨਹੀਂ, ਜੇ ਤੇ ਕੋਈ ਵੀ ਪੈਸੇ ਦਿੰਦਾ ਹੈ ਨਾ ਤੇ ਲੈ ਲਓ, ਜੇਬ 'ਚ ਪਾ ਲਓ, ਪਰ ਕਰੋ ਆਪਦੇ ਮਨ ਦੀ, ਹੈਨਾ। ਭਾਈ ਸਾਹਿਬ ਨੂੰ ਵੋਟਾਂ ਜ਼ਰੂਰ ਪਾਓ, ਕਰੋ ਆਪਦੇ ਮਨ ਦੀ। ਜਿਹੜੇ ਪੈਸੇ ਆ ਉਹ ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ 'ਚ ਆ। ਪੈਸੇ ਵੀ ਆਪਣੇ ਹੀ ਆ, ਆਪਣੀ ਜੇਬ 'ਚ ਜਾਂਦੇ, ਆਪਣਾ ਟੈਕਸ ਬਚਾ ਕੇ ਪੈਸੇ ਦੇਂਦੇ, ਕਿਹੜੇ ਆਪਦੀ ਜੇਬ 'ਚੋਂ ਦਿੰਦਾ ਆ? ਮੰਨ ਲਓ ਹੁਣ ਜੇ ਮੈਂ ਤੁਹਾਨੂੰ ਕਹਾਂ ਲੱਖ ਰੁਪਈਆ ਤੁਸੀਂ ਇਕੱਲੇ ਵੰਡ ਦੋਗੇ ਪਿੰਡ 'ਚ? ਕਦੇ ਵੀ ਨਹੀਂ ਵੰਡ ਸਕਦੇ। ਇਹ ਸਾਡੇ ਪੈਸੇ, ਸਾਡੀਆਂ ਜੁੱਤੀਆਂ ਸਾਡੇ ਸਿਰ 'ਚ।
ਜਦੋਂ ਵੋਟਾਂ ਆਉਂਦੀਆਂ ਤੇ ਹੁਣ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਲੀਡਰ ਜਾ ਰਹੇ ਤੇ ਉਹ ਕਹਿੰਦੇ ਅਸੀਂ ਤੁਹਾਨੂੰ ਆਟਾ ਦਾਲ ਦਿੱਤਾ, ਤੁਹਾਨੂੰ ਬਿਜਲੀ ਮੁਫਤ ਦਿੱਤੀ ਹੈ। ਫਿਰ ਉਹ ਸਰਕਾਰ ਕੋਲੋਂ ਦੇ ਰਹੀ ਉਹ ਵੀ ਚੀਜ਼ਾਂ ਕਿ ਉਹ ਤੁਹਾਡੀਆਂ ਨੇ?
ਨਾ ਜੀ ਨਾ, ਉਹ ਵੀ ਸਾਡੀਆਂ ਹੀ ਆ। ਇਹ ਝੂਠ ਆ। ਸਰਕਾਰ ਕੋਲੋਂ ਕੌਣ ਦੇ ਸਕਦਾ? ਸਰਕਾਰ ਕੋਲੋਂ ਦੇ ਕੇ ਖਾਵੇ, ਨੰਗ ਹੋ ਜਾਣਾ ਉਦੋਂ ਹੀ। ਐਵੇਂ ਮਾਰੀ ਜਾਂਦੇ ਆ ਇਹ ਆ, ਸਾਡਾ ਹੀ ਸਭ ਕੁਛ ਆ ਤੇ ਸਾਨੂੰ ਹੀ ਦਿੱਤੀ ਜਾਂਦੇ ਆ ਤੇ ਕਹੀ ਜਾਂਦੇ ਤੁਹਾਨੂੰ 2 ਰੁਪਈਏ ਦੇਣ ਦਾ। ਇਹਦੇ 2 ਰੁਪਈਏ ਦੇਣ ਦਾ ਲੋ ਕੀ ਫਾਇਦਾ? ਜੇ ਜੀ ਸਮਾਨ ਸ਼ਰੇਆਮ ਵਿਕਣ ਡਿਆ ਤੇ 2 ਰੁਪਈਏ ਆਟਾ ਦੇ ਕੇ ਤੇ 500 ਰੁਪਈਏ ਦਾ ਨਗ ਕੀਤਾ ਪਿਆ ਤੇ ਉਹ ਨਗ ਦੇ ਵਿੱਚੋਂ ਹੀ ਤੇ ਪੈਸੇ ਕੱਢ ਲੈਂਦੇ ਆ। ਹਾਂਜੀ, ਤੇ ਮੁੜ ਕੇ ਕਹਿ ਦਿੰਦੇ 2 ਰੁਪਈਏ ਕਿਲੋ ਆਟਾ ਦਿੱਤਾ। ਉਹ ਆਟੇ ਨੂੰ ਕੀ ਕਰਨਾ ਜੇ ਸਾਡੀ ਪੀੜ੍ਹੀਆਂ ਹੀ ਖਤਮ ਹੁੰਦੀਆਂ ਗਈਆਂ ਨਸ਼ਾ ਖਾ ਖਾ ਕੇ।
ਤੁਹਾਡਾ ਪਿੰਡ ਤੇ ਇਤਿਹਾਸਕ ਮੰਨਿਆ ਜਾਂਦਾ, ਇੱਥੇ ਵੀ ਨਸ਼ਾ ਵਿਕਦਾ ਆ?
ਭਾਜੀ ਵਿਕਦਾ ਜੀ, ਐਵੇਂ ਝੂਠ ਮਾਰੀਏ, ਵਿਕਦਾ ਜੀ।
ਲੋਕ ਨਹੀਂ ਬੋਲਦੇ?
ਬੋਲਦੇ ਆ, ਕੀ ਕਰਨ ਲੋਕ ਵੀ, ਕੀ ਕਰਨ? ਇੱਥੇ ਵਾਧੂ ਕੋ ਕਰ ਕਰਕੇ ਵੇਖਿਆ ਲੋਕਾਂ ਨੂੰ। ਸਗੋਂ ਜੇ ਕਮੇਟੀ ਬਣਦੀ ਆ ਤੇ ਲੋਕਾਂ ਨੂੰ ਲਾਹਨਤਾਂ ਵਿਚਾਰਿਆਂ ਨੂੰ ਪੈਂਦੀਆਂ ਸਗੋਂ ਹੈਂ। ਨਾ ਤੇ ਕੋਈ ਥਾਣੇ ਵਾਲਾ ਸੁਣਦਾ, ਨਾ ਕੋਈ ਲੈਣਾ ਨਾ ਕੋਈ ਦੇਣਾ। ਜੇ ਕੋਈ ਫੜ ਕੇ ਫੜਾਉਂਦੇ ਕਮੇਟੀ ਵਾਲੇ ਤੇ ਪੁਲਿਸ ਵਾਲੇ ਛੱਡ ਦਿੰਦੇ ਆ। ਸਰਕਾਰਾਂ ਰਲੀਆਂ ਬਸ, ਗੱਲ ਕੋਈ ਨਹੀਂ, ਚੱਲੀ ਜਾਂਦਾ ਕੰਮ। ਤੇ ਇਹਨਾਂ ਆਪਦੇ ਜਿਹੜੇ ਜਿਹੜੇ ਆਪਦੇ ਬੱਚੇ ਆ ਉਹ ਸੇਵ ਕੀਤੇ ਆ, ਅਮਰੀਕਾ ਕੈਨੇਡਾ ਘੱਲੇ ਆ, ਇਹ ਆਪ ਇਕੱਲੇ ਰਹਿੰਦੇ ਆ। ਤੇ ਚਲੋ ਜੀ ਆਪਦਾ ਜੇ ਕਿਤੇ ਹੋਂਦ ਪਈ ਤੇ ਟਿਕਟ ਕਰਾਉਣੀ, ਕੱਲਿਆਂ ਤਿੱਤਰ ਹੋ ਜਾਣਾ ਤੇ ਸਾਡੇ ਵਰਗਿਆਂ ਵੇਂਦੇ ਰਹਿ ਨਾ ਇਹਨੂੰ ਮੂੰਹ ਚੁੱਕ ਕੇ ਵੀ ਕਿੱਧਰ ਹੁਣ ਜਾਈਏ, ਕਿੱਧਰ ਨਾ ਜਾਈਏ।
ਇਹ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਤੇ ਨੌਜਵਾਨ ਚਾਹੁੰਦਾ ਹੈ ਕਿ ਜੇ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ ਜਿੱਤਦੇ ਨੇ, ਮੇਰੇ ਸਮੇਤ ਬਹੁਤ ਸਾਰੇ ਪੰਜਾਬ ਦੇ ਅਜਿਹੇ ਨੌਜਵਾਨ ਹੈ ਜਿਹੜੇ ਨਸ਼ੇ ਤੋਂ ਨਿਜਾਤ ਪਾਉਣਗੇ। ਪਰ ਦੇਖਣਾ ਹੋਵੇਗਾ ਭਵਿੱਖ ਦੇ ਵਿੱਚ ਕਿਹੜੀ ਸਿਆਸੀ ਧਿਰ ਨੂੰ, ਕਿਹੜੇ ਸਿਆਸੀ ਲੀਡਰ ਨੂੰ ਖਡੂਰ ਸਾਹਿਬ ਹਲਕੇ ਦੇ ਲੋਕ ਜਿੱਤ ਦਾ ਫਤਵਾ ਦਿੰਦੇ ਆ। ਅੱਗੇ ਦੀ ਗਰਾਊਂਡ ਰਿਪੋਰਟ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ।